ਬਹੁਤ ਲੰਮੀ ਖੇਡ ਹੈ ਇਹਨਾਂ ਦੀ। ਇਸ ਖੇਡ ਨੂੰ ਅੰਗਰੇਜ਼ਾਂ ਨੇ ਇਸ ਮੁਲਕ ਦੇ ਉੱਤੇ ਆ ਕੇ ਕਬਜ਼ਾ ਕਰਿਆ।
ਕੱਲੇ ਕੱਲੇ ਮਾਰ ਨਾ ਖਾਓ, ਲੋਕ ਏਕਤਾ ਜਿੰਦਾਬਾਦ। ਭਾਰਤੀ ਹਾਕਮੋ, W T O ਤੋਂ ਬਾਹਰ ਆਓ। ਲੋਕ ਏਕਤਾ ਜਿੰਦਾਬਾਦ। ਸਰਕਾਰਾਂ ਤੇ ਨਾ ਠੋਕ ਕਰੋ। ਭਾਰਤੀ ਹਾਕਮੋ, W T O ਤੋਂ ਬਾਹਰ ਆਓ। ਭਾਰਤੀ ਹਾਕਮੋ, W T O ਤੋਂ ਬਾਹਰ ਆਓ। ਭਾਰਤੀ ਕਿਸਾਨ ਯੂਨੀਅਨ ਕਰੋ। ਭਾਰਤੀ ਹਾਕਮੋ, W T O ਤੋਂ ਬਾਹਰ ਆਓ।
ਹਾਂਜੀ, ਕੀ ਨਾਮ ਹੈ ਤੁਹਾਡਾ? ਕੀ ਕਹਿਣਾ ਚਾਹੋਗੇ ਜਿਹੜਾ ਤੁਹਾਡੇ ਵੱਲੋਂ ਆਹ ਪ੍ਰਦਰਸ਼ਨ ਕੀਤਾ ਗਿਆ ਅੱਜ?
ਮੈਂ ਜੀ ਝੰਡਾ ਸਿੰਘ ਜੇਠੂਕੇ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਸੂਬੇ ਦਾ ਸੀਨੀਅਰ ਮੀਤ ਪ੍ਰਧਾਨ ਹਾਂ। ਅੱਜ ਦਾ ਜਿਹੜਾ ਇਹ ਪ੍ਰੋਗਰਾਮ ਹੈ, ਇਹ ਇਕੱਲੇ ਇਸ ਜ਼ਿਲ੍ਹੇ 'ਚ ਨਹੀਂ, ਐਸਕੇਐਮ ਦਾ ਸੱਦਾ ਹੈ, ਪੂਰੇ ਪੰਜਾਬ ਦੇ ਵਿੱਚ ਅਸੀਂ ਲਾਗੂ ਕਰ ਰਹੇ ਹਾਂ।
ਠੀਕ ਹੈ।
ਦੂਜਿਆਂ ਨੇ ਨੌਂ ਤਰੀਕ ਨੂੰ ਕਰ ਲਿਆ ਬਹੁਤਿਆਂ ਨੇ, ਸਾਡਾ ਅਸੀਂ ਦਸ ਮਿੱਥਿਆ ਹੋਇਆ ਸੀਗਾ।
ਠੀਕ ਹੈ ਜੀ।
ਅੱਜ ਅਸੀਂ ਪੂਰੇ ਪੰਜਾਬ 'ਚ ਲਾਗੂ ਕਰ ਰਹੇ ਹਾਂ।
ਠੀਕ ਹੈ ਜੀ।
ਐਸਕੇਐਮ ਦਾ ਜਿਹੜਾ ਸੱਦਾ ਉਹਦੇ 'ਚ ਸੀਗਾ ਕਿ ਜਿਹੜਾ W T O ਹੈ, ਸੰਸਾਰ ਵਪਾਰ ਜਥੇਬੰਦੀ ਹੈ, ਜਿਹੜੀ ਭਾਰਤ ਸਰਕਾਰ ਉਹ ਤੋਂ ਬਾਹਰ ਆਵੇ, ਤਾਂ ਕਿ ਜਿਹੜੇ ਸਾਡੇ ਦੇਸ਼ ਦੇ ਸਾਰੇ ਸੋਮੇ ਉਹਨਾਂ ਦੀ ਝੋਲੀ ਪਾਏ ਜਾ ਰਹੇ ਉਹ ਬ- ਉਹ ਬ- ਬਚਾਏ ਜਾ ਸਕਣ।
ਠੀਕ ਹੈ ਜੀ। ਠੀਕ ਹੈ ਜੀ।
ਤੇ ਸਰਕਾਰ ਉਸੇ ਰਾਹ ਪਈ ਹੋਈ ਹੈ। ਉਹਦੇ ਚੋਂ ਅਸੀਂ ਜਿਹੜੀ W T O ਹੈ ਜਾਂ ਕਹ ਲਓ ਸੰਸਾਰ ਬੈਂਕ ਹੈ, ਉਹਨਾਂ ਦਾ ਜਿਹੜਾ ਸਾਂਝਾ ਹੀ ਪੁਤਲਾ ਜੇ ਕਹਿਣਾ ਹੋਵੇ, ਜਿਹੜੀਆਂ ਨਵੀਆਂ ਨੀਤੀਆਂ ਲਾਗੂ ਕਰੇ ਆ ਉਹਨਾਂ ਦਾ ਜੇ ਸਾਂਝਾ ਪੁਤਲਾ ਕਹਿਣਾ ਹੋਵੇ, ਉਹ ਬਣਾ ਕੇ ਅਸੀਂ ਸਾੜ ਰਹੇ ਹਾਂ ਕਿ ਸਾਨੂੰ ਇਹ ਤੁਹਾਡੀ ਜਿਹੜੀ ਗੱਲ ਹੈਗੀ ਹੈ ਫਿੱਟ ਨਹੀਂ ਹੈਗੀ।
ਠੀਕ ਹੈ। ਠੀਕ ਹੈ ਜੀ।
ਜੇ ਤੁਸੀਂ ਦੇਸ਼ ਨੂੰ ਆਜ਼ਾਦ ਕਹਿੰਦੇ ਹੋ ਵੀ ਸਾਡਾ ਦੇਸ਼ ਆਜ਼ਾਦ ਹੈ, ਦੇਸ਼ ਸਾਡਾ ਬਹੁਤ ਤਰੱਕੀ ਕਰ ਰਿਹਾ ਹੈ, ਫਿਰ ਸਾਰਾ ਕੁਝ ਇਹ ਸਾਮਰਾਜੀਆਂ ਦੀ ਝੋਲੀ ਕਿਉਂ ਪਾਇਆ ਜਾ ਰਿਹਾ ਹੈ?
ਠੀਕ ਹੈ।
ਸਾਰਾ ਕੁਝ ਉਹਨਾਂ ਦੇ ਮੁਤਾਬਕ ਕਿਉਂ ਹੋ ਰਿਹਾ ਹੈ?
ਠੀਕ ਹੈ।
ਇੱਥੇ ਰੁਜ਼ਗਾਰ ਨਹੀਂ ਰਿਹਾ, ਵਿੱਦਿਆ ਗਈ, ਇਲਾਜ ਗਿਆ ਤੇ ਖੇਤੀ ਤੇ ਪਾਣੀ ਵੀ ਉਹ ਲਿਜਾ ਰਹੇ ਹੈ। ਵੱਡੀ ਪੱਧਰ ਤੇ ਨਸ਼ੇ ਪੂਰੇ ਅ, ਪੰਜਾਬ ਦੀ ਗੱਲ ਨਹੀਂ, ਪੂਰੇ ਭਾਰਤ 'ਚ ਵਰਤਾਏ ਜਾ ਰਹੇ ਤੇ ਕਿੰਨੇ ਲੋਕ ਨਸ਼ਿਆਂ ਦੀ ਭੇਟ ਚੜ ਰਹੇ ਹੈ। ਜੇ ਮੁਲਕ ਤਰ- ਤਰੱਕੀ ਕਰ ਰਿਹਾ ਹੈ, ਨੌਜਵਾਨ ਨਸ਼ਿਆਂ ਦੀ ਭੇਟ ਕਿਉਂ ਚੜੀ ਲੱਗੀ ਜਾਂਦੇ ਆ?
ਬਿਲਕੁਲ।
ਉਹ ਕਿਸਾਨ ਖੁਦਕੁਸ਼ੀ ਕਿਉਂ ਕਰੀ ਜਾਂਦੇ ਆ? ਇਹ ਦੇਖੋ, ਕਹਿਣ ਨੂੰ ਤਾਂ ਉਹ ਜੋ ਮਰਜ਼ੀ ਸੋਹਣੇ ਗਾਉਣ ਗਾਉਣਗੇ ਪੰਦਰਾਂ ਤਰੀਕ ਨੂੰ ਵੀ ਵੀ ਹਾਂ ਦੇਖੋ ਕਿਹਾ ਜਾ ਹੈਗਾ, ਦੇਖੋ ਪੰਦਰਾਂ ਦਾ ਵੀ ਸਾਡਾ ਸੱਦਾ ਆਇਆ ਹੋਇਆ ਹੈਗਾ ਵੀ ਪੰਦਰਾਂ ਨੂੰ ਪੂਰੇ ਜ਼ੋਰ ਨਾਲ ਇਸ ਜਿਹੜੀ ਆਜ਼ਾਦੀ ਹੈ, ਜਿਹੜੀ ਅਸੀਂ ਕਹਿੰਦੇ ਆ ਵੀ ਇਹ ਭਾਈ ਲੋਕਾਂ ਵਾਸਤੇ ਹੈ ਨਹੀਂ, ਇਹ ਲੋਕਾਂ ਦੀ ਆਜ਼ਾਦੀ ਤਾਂ ਹੈਗੀ ਹੈ, ਉਹਦੇ ਪੂਰੇ ਪਾਜ ਉਘੇੜਨੇ ਆ। ਸਾਰੇ ਲੋਕਾਂ ਨੂੰ ਸਾਡਾ ਸੱਦਾ ਹੋਊ ਕਿ ਭਲੇ ਦੀ ਝਾਕ ਇਹਨਾਂ ਤੋਂ ਛੱਡ ਦਿਓ, ਆਪਦੇ ਸੰਘਰਸ਼ਾਂ ਤੇ ਟੇਕ ਰੱਖੋ। ਜਿਵੇਂ ਤੁਸੀਂ ਦਿੱਲੀ ਘੋਲ 'ਚ ਜੁੜੇ ਹੋ, ਸਿਰ ਜੋੜੇ ਆ, ਉਵੇਂ ਸਿਰ ਜੋੜ ਕੇ ਗਾਹਾਂ ਗੱਲ ਵਧਣੀ ਪੈਣੀ।
ਜਿਸ ਤਰ੍ਹਾਂ ਲਗਾਤਾਰ ਸੰਘਰਸ਼ ਕਰ ਰਹੇ ਹੋ ਪਰ ਸੁਣਵਾਈ ਹੁੰਦੀ ਨਜ਼ਰ ਨਹੀਂ ਆ ਰਹੀ ਹੈਗੀ, ਜਿਸ ਤਰ੍ਹਾਂ ਦੇਖ
ਸੁਣਵਾਈ ਤਾਂ ਦੇਖੋ ਜਿੰਨੇ ਕੁ ਝੋਲੀ 'ਚ ਦਾਣੇ ਹੁੰਦੇ ਆ ਉਨੀ ਕੀ ਹੁੰਦੀ ਹੈ।
ਠੀਕ ਹੈ।
ਜੇ ਅਸੀਂ ਕੁੱਲ ਜਥੇਬੰਦੀਆਂ ਦੀ ਵੀ ਗਿਣਤੀ ਗਿਣ ਲਈਏ ਪੰਜਾਬ 'ਚੋਂ, ਮੈਨੂੰ ਨਹੀਂ ਲੱਗਦਾ ਵੀ ਅਸੀਂ ਵੱਧ ਤੋਂ ਵੱਧ ਜੇ ਬਾਹਲਾ ਵਧਾ ਕੇ ਵੀ ਕਹਿਣਾ ਹੋਵੇ, ਅਸੀਂ ਲੱਖ ਦਾ ਇਕੱਠ ਕਰਨ ਦੀ ਹਾਲਤ 'ਚ ਹਾਂ।
ਠੀਕ ਹੈ।
ਤੇ ਪੰਜਾਬ ਦੀ ਆਬਾਦੀ ਸਾਢੇ ਤਿੰਨ ਕਰੋੜ ਹੋ ਗਈ, ਇੱਕ ਪਰਸੈਂਟ ਵੀ ਨਹੀਂ ਬਣਦੇ।
ਤੇ ਜਿੰਨੇ ਕਿ ਸਾਡੀ ਤਾਕਤ ਆ, ਅਸੀਂ ਤਾਂ ਉਹ ਤੋਂ ਵੱਧ ਦਾਣੇ ਲੈਣੇ ਆ, ਸੌਦਾ ਉਹ ਤੋਂ ਵੱਧ ਲੈਣੇ ਆ।
ਠੀਕ ਹੈ।
ਹੋਰ ਜਥੇਬੰਦੀਆਂ ਦਾ ਸਾਨੂੰ ਪਤਾ ਨਹੀਂ, ਅਸੀਂ ਤਾਂ ਸੌਦਾ ਵੱਧ ਤਲਾਇਆ, ਕਿੰਨੇ ਵਾਰੀ ਤੁਹਾਡੇ ਸਾਹਮਣੇ ਆਇਆ। ਤੇ ਆ ਗਾਹਾਂ ਨੂੰ ਅਸੀਂ ਜਿਹੜਾ ਮੋਰਚਾ ਫੇਰ ਲਾਉਣ ਜਾ ਰਹੇ ਹਾਂ, ਤੁਹਾਨੂੰ ਉਹਦੇ 'ਚ ਦਿਖਾ ਦਿਆਂਗੇ।
ਠੀਕ, ਧੰਨਵਾਦ।